ਰਾਜਵੀਰ ਦੀ ਵਾਈਫ ਦੇ ਖਿਲਾਫ ਬੋਲੇ ਘਰ ਦੇ ਪੜੋਸੀ, ਕੀ ਕਿਹਾ ਪੜੋਸੀਆਂ ਨੇ, ਸੁਣ ਕੇ ਹੋ ਜਾਓਗੇ ਹੈਰਾਨ। ਹਾਂਜੀ, ਅੱਜ ਦੀ ਬ੍ਰੇਕਿੰਗ ਨਿਊਜ਼, ਰਾਜਵੀਰ ਦੇ ਕੇਸ 'ਚ ਵੱਡਾ ਮੋੜ, ਪੜੋਸੀਆਂ ਨੇ ਖੋਲ ਦਿੱਤੀ ਐਸੀ ਪੋਲ ਜਿਸ ਨੂੰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ YouTube channel Jagda Punjab ਤੇ, ਜਿੱਥੇ ਅਸੀਂ ਲੈ ਕੇ ਆਉਣੇ ਹਾਂ ਪੰਜਾਬ ਦੇ ਵੱਖ-ਵੱਖ ਨਵੀਆਂ-ਨਵੀਆਂ ਅਤੇ ਤਾਜ਼ਾ-ਤਾਜ਼ਾ ਖਬਰਾਂ। ਰਾਜਵੀਰ ਜਵੰਦਾ ਦੇ ਜਨਮ ਵਿੱਚ ਨਵਾਂ ਮੋੜ। ਦੋਸਤੋ, ਜਿੱਥੇ ਸਾਰੇ ਸੋਚ ਰਹੇ ਹਨ ਕਿ ਇਹ ਕੇਸ ਹੁਣ ਹੌਲੀ-ਹੌਲੀ ਠੰਡਾ ਪੈ ਰਿਹਾ ਹੈ, ਉੱਥੇ ਹੀ ਹੁਣ ਪਿੰਡ ਚੋਂ ਨਿਕਲਿਆ ਹੋਇਆ ਬਿਆਨ ਜਿਸ ਨੇ ਦੁਬਾਰਾ ਹਲਚਲ ਮਚਾ ਦਿੱਤੀ ਹੈ। ਰਾਜਵੀਰ ਦੇ ਬਿਲਕੁਲ ਨੇੜੇ ਪੜੋਸੀ ਨੇ ਜੋ ਖੁਲਾਸਾ ਕੀਤਾ ਹੈ, ਉਹ ਹੈ ਸਿਰਫ ਚੌਂਕਾਉਣ ਵਾਲਾ ਨਹੀਂ, ਸਗੋਂ ਪੂਰੇ ਮਾਮਲੇ ਨੂੰ ਉਲਟਾ ਕਰ ਦਿੱਤਾ ਹੈ। ਰਾਜਵੀਰ ਦੇ ਬਿਲਕੁਲ ਨੇੜੇ ਪੜੋਸੀ ਨੇ ਜੋ ਖੁਲਾਸਾ ਕੀਤਾ ਹੈ, ਉਹ ਹੈ ਸਿਰਫ ਚੌਂਕਾਉਣ ਦਾ ਨਹੀਂ, ਸਗੋਂ ਪੂਰੇ ਮਾਮਲੇ ਨੂੰ ਉਲਟਾ ਕਰ ਦਿੰਦਾ ਹੈ। ਪੜੋਸੀ ਦੀ ਗਵਾਹੀ, ਉਹ ਰਾਤ ਆਮ ਨਹੀਂ ਸੀ। ਪੜੋਸੀ ਨੇ ਦਾਅਵਾ ਕੀਤਾ ਹੈ ਕਿ ਰਾਜਵੀਰ ਦੀ ਮੌਤ ਵਾਲੀ ਰਾਤ ਉਹਨਾਂ ਨੇ ਘਰ ਅਤੇ ਆਲੇ ਦੁਆਲੇ ਤਿੰਨ ਇਹੋ ਜਿਹੇ ਲੋਕ ਦੇਖੇ ਜਿਨ੍ਹਾਂ ਨੂੰ ਉਹ ਪਹਿਲੇ ਕਦੇ ਨਹੀਂ ਜਾਣਦੇ ਸਨ। ਪੜੋਸੀ ਦੇ ਮੁਤਾਬਕ ਰਾਤ ਦੇ ਲਗਭਗ ਡੇਢ ਵਜੇ ਰਾਜਵੀਰ ਦੇ ਘਰ ਵੱਲੋਂ ਉਸਨੇ ਖਾਸ ਕਿਸਮ ਦੀ ਹੜਬੜਾ ਤੇ ਆਵਾਜ਼ਾਂ ਸੁਣੀਆਂ। ਉਹ ਕਹਿੰਦੇ ਹੈ ਕਿ ਗੱਲ ਕੁਝ ਇਹੋ ਜਿਹੀ ਹੈ ਕਿ ਉਹ ਪਹਿਲੀ ਬੋਲ ਤੇ ਡਰ ਗਿਆ, ਪਰ ਉਸਨੇ ਸਾਰੀ ਸੱਚਾਈ ਜਾਂਚ ਟੀਮ ਨੂੰ ਬਿਆਨ ਕਰ ਦਿੱਤੀ ਹੈ। ਪੜੋਸੀ ਨੇ ਇਹ ਵੀ ਕਿਹਾ ਕਿ ਮੌਤ ਦੇ ਦੋ ਦਿਨ ਪਹਿਲਾਂ ਰਾਜਵੀਰ ਦੇ ਘਰ ਵਿੱਚ ਇੱਕ ਤਿੱਖੀ ਬਹਿਸਬਾਜ਼ੀ ਹੋਈ ਸੀ, ਪਰ ਉਹ ਇਹ ਬਹਿਸ ਕਿਸ ਨਾਲ ਸੀ, ਇਹ ਹਜੇ ਤੱਕ ਸਭ ਤੋਂ ਵੱਡਾ ਰਾਜ਼ ਹੈ। ਪੁਲਿਸ ਨੇ ਇਸ ਬਾਰੇ ਸਰਕਾਰੀ ਤੌਰ ਤੇ ਕੁਝ ਨਹੀਂ ਕਿਹਾ, ਪਰ ਸੂਤਰਾਂ ਦੀ ਮੰਨੀਏ ਤਾਂ ਦੋ ਮਹੱਤਵਪੂਰਨ ਲੋਕਾਂ ਦੀ ਗੁਪਤ ਤਰੀਕੇ ਨਾਲ ਬੁਲਾ ਕੇ ਦੁਬਾਰਾ ਪੁੱਛਗਿੱਛ ਕੀਤੀ ਗਈ ਹੈ ਕਿ ਇਹ ਕੇਸ ਸਿਰਫ ਇੱਕ ਹਾਦਸਾ ਨਹੀਂ ਸੀ। ਇਸ ਨਵੇਂ ਬਿਆਨ ਤੇ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਦੇ ਪਿੱਛੇ ਕੋਈ ਨੇੜਲਾ ਚਿਹਰਾ ਹੈ, ਕਿ ਮਾਮਲਾ ਇੱਕ ਸੋਚੀ ਸਮਝੀ ਸਾਜ਼ਿਸ਼ ਸੀ? ਕਿ ਪੜੋਸੀ ਨੇ ਉਸ ਰਾਤ ਕੀ ਵੇਖਿਆ ਜੋ ਮਾਮਲੇ ਦੀ ਕੁੰਜੀ ਦੇ ਜਾਂਚ 'ਚ ਆ ਗਿਆ ਹੈ ਵੱਡਾ ਟਵਿਸਟ। ਦੋਸਤੋ, ਇਸ ਵੇਲੇ ਸਭ ਤੋਂ ਜ਼ਿਆਦਾ ਚਰਚਾ ਵਿੱਚ ਰਾਜਵੀਰ ਦੇ ਘਰ ਆਏ ਇਹੋ ਜਿਹੇ ਚਿਹਰੇ ਜਿਨ੍ਹਾਂ ਦੀਆਂ ਮੂਵਮੈਂਟਾਂ ਤੇ ਆਉਣਾ ਜਾਣਾ ਦੀਆਂ ਟਾਈਮਿੰਗ ਪੁਲਿਸ ਸਰਚ ਕਰ ਰਹੀ ਹੈ। ਨਾਲ ਹੀ ਰਾਜਵੀਰ ਦੇ ਨੇੜਲੇ ਕੁਝ ਲੋਕਾਂ ਦੇ ਫੋਨ ਕਾਲ ਰਿਕਾਰਡ ਅਤੇ ਕਾਲਸ ਦੀਆਂ ਡਿਟੇਲਾਂ ਵੀ ਕੱਢ ਰਹੀਆਂ ਹਨ। ਇਹ ਸਾਰੀ ਜਾਣਕਾਰੀ ਇੱਕ ਗੱਲ ਵੱਲ ਇਸ਼ਾਰਾ ਕਰਦੀ ਹੈ, ਦਿਲ ਦਹਿਲਾਉਣ ਵਾਲਾ ਸੱਚ ਜਲਦੀ ਹੀ ਸਾਹਮਣੇ ਆ ਸਕਦਾ ਹੈ। ਦੋਸਤੋ, ਇਹ ਮਾਮਲਾ ਕਿੰਨਾ ਗੰਭੀਰ ਹੈ, ਇਹ ਤੁਸੀਂ ਸਮਝ ਹੀ ਗਏ ਹੋ। ਇਸ ਨਾਲ ਜੁੜੀ ਹਰ ਛੋਟੀ ਵੱਡੀ ਸੱਚੀ ਅਪਡੇਟ ਤੁਹਾਡੇ ਤੋਂ ਸਭ ਤੋਂ ਪਹਿਲਾਂ ਮਿਲੇਗੀ YouTube Jagda Punjab ਤੇ।
ਅਤੇ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਜੋ ਕਿ ਆਉਣ ਵਾਲੀ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਜਾਵੇ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।